ਕੀ ਤੁਹਾਨੂੰ ਪਤਾ ਹੈ ਤੁਸੀਂ ਆਪਣੀ ਜ਼ਿੰਦਗੀ ਦੀ ਕਾਰ ਵਿੱਚ ਡ੍ਰਾਈਵਿੰਗ ਸੀਟ ਤੇ ਨਹੀਂ, ਸਗੋਂ ਪਿੱਛੇ ਵਾਲੀ ਸੀਟ ਤੇ ਬੈਠੇ ਹੋ? ਸਵੇਰੇ ਉੱਠਦੇ ਸਾਰ ਫੋਨ ਚੁੱਕਣਾ, ਦੂਜਿਆਂ ਦੀਆਂ ਈਮੇਲਾਂ ਦਾ ਜਵਾਬ ਦੇਣਾ ਤੇ ਸਾਰਾ ਦਿਨ ਬਸ ਰਸੋਈ ਵਿੱਚ ਲੰਘਾ ਦੇਣਾ, ਕੀ ਇਹੀ ਜ਼ਿੰਦਗੀ ਹੈ? ਅੱਜ ਮੈਂ ਤੁਹਾਨੂੰ ਉਹ 10 ਆਦਤਾਂ ਦੱਸਾਂਗੀ ਜੋ ਤੁਹਾਨੂੰ ਇੱਕ 'ਸਰਵਾਈਵਰ' ਤੋਂ 'ਕਮਾਂਡਰ' ਬਣਾ ਦੇਣਗੀਆਂ। ਜ਼ਿਆਦਾਤਰ ਨੰਬਰ 1, ਸਵੇਰ ਦੇ ਪਹਿਲੇ 30 ਮਿੰਟ ਤੁਹਾਡੇ ਹਨ। ਜ਼ਿਆਦਾਤਰ ਲੋਕ ਸਵੇਰੇ ਉੱਠਦੇ ਸਾਰ ਇੰਸਟਾਗ੍ਰਾਮ ਤੇ WhatsApp ਦੇ ਸਟੇਟਸ ਦੇਖਣਾ ਸ਼ੁਰੂ ਕਰ ਦਿੰਦੇ ਨੇ ਤੇ ਲੋਕਾਂ ਦੀ ਪਰਫੈਕਟ ਲਾਈਫ ਨੂੰ ਦੇਖ ਕੇ ਪਰੇਸ਼ਾਨ ਹੁੰਦੇ ਨੇ। ਤੁਸੀਂ ਇਹ ਨਹੀਂ ਕਰਨਾ। ਜਿਵੇਂ ਇੱਕ ਬੂਟਾ ਲਗਾਉਣ ਤੋਂ ਪਹਿਲਾਂ ਜ਼ਮੀਨ ਤਿਆਰ ਕੀਤੀ ਜਾਂਦੀ ਹੈ, ਉਵੇਂ ਹੀ ਤੁਹਾਡੇ ਦਿਮਾਗ ਨੂੰ ਤਿਆਰ ਕਰੋ। ਬਿਸਤਰੇ ਤੇ ਬੈਠ ਕੇ ਸੋਚੋ, ਅੱਜ ਮੈਂ ਕਿਹੋ ਜਿਹਾ ਮਹਿਸੂਸ ਕਰਨਾ ਚਾਹੁੰਦੀ ਹਾਂ। ਨੰਬਰ 2, ਭੋਜਨ ਸਿਰਫ ਸਵਾਦ ਨਹੀਂ, ਸਤਿਕਾਰ ਹੈ। ਜਦੋਂ ਤੁਸੀਂ ਤਣਾਅ ਵਿੱਚ ਹੁੰਦੇ ਹੋ ਤਾਂ ਤੁਸੀਂ ਚਿਪਸ ਤੇ ਮਿਠਾਈ ਚੁੱਕ ਲੈਂਦੇ ਹੋ। ਇਹ ਭੋਜਨ ਨਹੀਂ, ਇੱਕ ਨਸ਼ਾ ਹੈ। ਸੋਚੋ, ਜੇ ਤੁਹਾਡਾ ਸਰੀਰ ਇੱਕ ਮਹਿੰਗੀ ਲਗਜ਼ਰੀ ਕਾਰ ਹੁੰਦੀ ਤਾਂ ਕੀ ਤੁਸੀਂ ਉਸ ਵਿੱਚ ਘਟੀਆ ਤੇਲ ਪਾਉਂਦੇ? ਆਪਣੇ ਸਰੀਰ ਨੂੰ ਉਹ ਪੋਸ਼ਣ ਦਿਓ ਜਿਹੜਾ ਇਸ ਦਾ ਹੱਕਦਾਰ ਹੈ। ਨੰਬਰ 3, ਕਸਰਤ। ਕੁਝ ਲੋਕ ਕਸਰਤ ਸਿਰਫ ਇਸ ਲਈ ਕਰਦੇ ਨੇ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦਾ ਸਰੀਰ ਸੋਹਣਾ ਨਹੀਂ ਲੱਗ ਰਿਹਾ, ਉਹ ਮੋਟੇ ਹੋ ਗਏ ਨੇ। ਪਰ ਆਪਣਾ ਸੋਚਣ ਦਾ ਨਜ਼ਰੀਆ ਬਦਲੋ। ਜਦੋਂ ਤੁਸੀਂ ਕਸਰਤ ਕਰਦੇ ਹੋ ਤਾਂ ਆਪਣੇ ਸਰੀਰ ਨੂੰ ਕਹੋ ਕਿ ਤੇਰਾ ਸ਼ੁਕਰੀਆ ਜੋ ਤੂੰ ਇੰਨਾ ਕਸਰਤ ਕਰਨ ਵਿੱਚ ਜਾਂ ਇੰਨੇ ਕੰਮ ਕਰਨ ਵਿੱਚ ਮੇਰਾ ਸਾਥ ਦਿੱਤਾ। ਸਾਡਾ ਦਿਮਾਗ ਕੰਪਿਊਟਰ ਵਾਂਗ ਹੈ। ਜੇ ਬਹੁਤ ਸਾਰੀਆਂ ਟੈਬਸ ਖੁੱਲ੍ਹੀਆਂ ਹੋਣ ਤਾਂ ਇਹ ਹੈਂਗ ਹੋਣ ਲੱਗ ਜਾਂਦਾ। ਰੋਜ਼ਾਨਾ ਉਹਨਾਂ ਵਿਚਾਰਾਂ ਨੂੰ ਡਿਲੀਟ ਕਰੋ ਜੋ ਤੁਹਾਨੂੰ ਪਿੱਛੇ ਖਿੱਚਦੇ ਨੇ। ਜੇ ਕਿਸੇ ਦੀ ਗੱਲ ਬੁਰੀ ਲੱਗੀ ਤਾਂ ਉਸ ਨੂੰ ਫੜ ਕੇ ਨਾ ਬੈਠੋ। ਤੁਹਾਡੇ ਹੱਥ ਵਿੱਚ ਫੋਨ ਹੈ, ਜਦੋਂ ਇਹਦੇ ਵਿੱਚ ਕਾਫੀ ਮੈਮਰੀ ਭਰ ਜਾਂਦੀ ਹੈ, ਤੁਸੀਂ ਫੋਟੋਆਂ ਨਹੀਂ ਖਿੱਚ ਪਾਉਂਦੇ, ਤਾਂ ਤੁਸੀਂ ਫੋਟੋਆਂ ਵੀ ਤਾਂ ਡਿਲੀਟ ਕਰ ਦਿਓ। ਇਸੇ ਤਰ੍ਹਾਂ ਉਹ ਮਾੜੇ ਵਿਚਾਰ ਜੋ ਤੁਹਾਨੂੰ ਪਿੱਛੇ ਵੱਲ ਖਿੱਚਦੇ ਨੇ, ਤੁਹਾਨੂੰ ਟੈਨਸ਼ਨ ਦਿੰਦੇ ਨੇ, ਉਹਨਾਂ ਨੂੰ ਵੀ ਡਿਲੀਟ ਕਰ ਦਿਓ। ਨੰਬਰ 5, ਹਮੇਸ਼ਾ ਕੁਝ ਨਵਾਂ ਸਿੱਖੋ। ਸਕੂਲ ਦੀ ਪੜ੍ਹਾਈ ਖਤਮ ਹੋਣ ਦਾ ਮਤਲਬ ਇਹ ਨਹੀਂ ਕਿ ਸਿੱਖਣਾ ਖਤਮ ਹੋ ਗਿਆ। ਭਾਵੇਂ ਉਹ ਖਾਣਾ ਬਣਾਉਣ ਦਾ ਨਵਾਂ ਤਰੀਕਾ ਹੋਵੇ ਜਾਂ ਕੋਈ ਨਵੀਂ ਭਾਸ਼ਾ, ਰੋਜ਼ਾਨਾ ਆਪਣੇ ਦਿਮਾਗ ਨੂੰ ਨਵੀਂ ਖੁਰਾਕ ਦਿਓ। ਨੰਬਰ 6, ਆਪਣੀਆਂ ਭਾਵਨਾਵਾਂ ਦੇ ਮਾਲਕ ਬਣੋ। ਜੇ ਕਿਸੇ ਨੇ ਟ੍ਰੈਫਿਕ ਵਿੱਚ ਤੁਹਾਨੂੰ ਕੱਟ ਮਾਰਿਆ ਜਾਂ ਬੌਸ ਨੇ ਕੁਝ ਕਹਿ ਦਿੱਤਾ ਤਾਂ ਕੀ ਤੁਹਾਡਾ ਪੂਰਾ ਦਿਨ ਖਰਾਬ ਹੋ ਜਾਵੇਗਾ? ਆਪਣੀਆਂ ਭਾਵਨਾਵਾਂ ਦਾ ਰਿਮੋਟ ਕੰਟਰੋਲ ਦੂਜਿਆਂ ਦੇ ਹੱਥ ਵਿੱਚ ਨਾ ਦਿਓ। ਨੰਬਰ 7, ਸਾਫ਼ ਤੇ ਸਪਸ਼ਟ ਗੱਲਬਾਤ। ਔਰਤਾਂ ਅਕਸਰ ਹਾਂ ਕਹਿ ਦਿੰਦੀਆਂ ਨੇ ਜਦੋਂ ਉਹ ਨਾ ਕਹਿਣਾ ਚਾਹੁੰਦੀਆਂ ਨੇ। ਆਪਣੀ ਆਵਾਜ਼ ਦੀ ਤਾਕਤ ਨੂੰ ਪਛਾਣੋ। ਬਿਨਾਂ ਡਰੇ ਤੇ ਬਿਨਾਂ ਮਾਫੀ ਮੰਗੇ ਆਪਣੀ ਗੱਲ ਰੱਖਣੀ ਸਿੱਖੋ। ਨੰਬਰ 8, ਜੇ ਤੁਹਾਡਾ ਕਮਰਾ ਖਿਲਰਿਆ ਹੋਇਆ ਹੈ ਤਾਂ ਤੁਹਾਡਾ ਦਿਮਾਗ ਵੀ ਖਿਲਰਿਆ ਰਹੇਗਾ। ਆਪਣੇ ਘਰ ਤੇ ਦਫ਼ਤਰ ਵਿੱਚ ਅਜਿਹੀਆਂ ਚੀਜ਼ਾਂ ਰੱਖੋ ਜੋ ਤੁਹਾਨੂੰ ਸਕੂਨ ਦੇਣ, ਭਾਵੇਂ ਉਹ ਇੱਕ ਛੋਟਾ ਜਿਹਾ ਪੌਦਾ ਹੋਵੇ ਜਾਂ ਤੁਹਾਡੀ ਮਨਪਸੰਦ ਦੀ ਕੋਈ ਫੋਟੋ। ਨੰਬਰ 9, ਆਰਾਮ ਕਰਨਾ ਵੀ ਇੱਕ ਕੰਮ ਹੈ। ਅਸੀਂ ਥੱਕ ਕੇ ਚੂਰ ਹੋਣ ਨੂੰ ਮਾਣ ਮਹਿਸੂਸ ਕਰਦੇ ਹਾਂ, ਪਰ ਯਾਦ ਰੱਖੋ, ਇੱਕ ਖਾਲੀ ਫੋਨ ਦੀ ਬੈਟਰੀ ਕਿਸੇ ਕੰਮ ਨਹੀਂ ਆਉਂਦੀ। ਆਪਣੇ ਆਪ ਨੂੰ ਰਿਚਾਰਜ ਕਰਨ ਲਈ ਸਮਾਂ ਕੱਢਣਾ ਗੁਨਾਹ ਨਹੀਂ, ਜ਼ਰੂਰਤ ਹੈ।
ਨੰਬਰ 10, ਆਪਣੀ ਨਵੀਂ ਪਛਾਣ ਬਣਾਓ। ਇਹ ਕਹਿਣਾ ਬੰਦ ਕਰੋ ਕਿ ਮੈਂ ਅਜਿਹੀ ਹੀ ਹਾਂ। ਤੁਸੀਂ ਉਹ ਹੋ ਜੋ ਤੁਸੀਂ ਬਣਨਾ ਚਾਹੁੰਦੇ ਹੋ। ਅੱਜ ਤੋਂ ਹੀ ਉਸ ਔਰਤ ਵਾਂਗ ਵਿਵਹਾਰ ਕਰਨਾ ਸ਼ੁਰੂ ਕਰੋ ਜੋ ਤੁਸੀਂ ਅਗਲੇ 5 ਸਾਲਾਂ ਵਿੱਚ ਬਣਨਾ ਚਾਹੁੰਦੇ ਹੋ।